ਚੋਣ ਬਾਜ਼ਾਰ Balachaur ਦਾ ਪੂਰਾ ਮਗਿਆ ਹੋਇਆ ਆ ਤੇ ਨਾਲ ਹੀ ਤੁਹਾਨੂੰ ਜਿਹੜੇ ਕੰਮ ਹੋਏ ਆ, ਜਿਹੜੇ ਹੋਣ ਵਾਲੇ ਆ, ਜਿਹੜੇ ਹੋਣਗੇ, ਜਿਨ੍ਹਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਆ ਜਾਂ ਪਿੱਛੇ ਜਿਹੜੇ ਕੰਮ ਹੋਏ ਆ, ਉਹ ਸਾਰੇ ਤੁਹਾਨੂੰ ਪੰਜਾਬੀ 365 ਦੇ ਦਿਖਣੇ।
ਹਾਲਾਤ ਭੈੜੇ ਤੇ ਇੱਥੇ ਲੰਘਣਾ ਹੀ ਔਖਾ ਸੀ, ਬਹੁਤ ਔਖਾ ਹੋਇਆ ਪਿਆ ਸੀ ਲੰਘਣਾ ਵੀ ਬਹੁਤ।
ਤੇ ਬਰਸਾਤਾਂ 'ਚ ਕਿਆ ਹਾਲ ਹੁੰਦਾ ਸੀ?
ਬਰਸਾਤ ਤਾਂ ਬੁਰਾ ਹਾਲ ਸੀ, ਤੇ ਗੋਡੇ ਗੋਡੇ ਪਾਣੀ ਖੜਾ ਚੱਲਦਾ ਇੱਥੇ।
ਹੁਣ ਇਹ ਜਿਹੜਾ ਨਾਲਾ ਪਾਈਪ ਪੈ ਰਹੇ, ਇਹਦਾ ਕਿੰਨਾ ਕੁ ਫਾਇਦਾ ਹੋਊਗਾ?
ਇਹਦਾ ਚੰਗਾ ਫਾਇਦਾ ਹੋ ਜਾਣਾ, ਹਾਲੇ ਸਿਆਣੇ ਹੁਣੀ ਕਰਾ ਰਹੇ ਆ ਜਾਂ ਐਮਐਲਏ ਆ ਬਸ।
ਪਾਣੀ ਸਾਰਾ ਸਾਡਾ ਪਾਣੀ ਦਾ ਨਿਕਾਸ ਵਧੀਆ ਹੋਊ। ਹਾਂਜੀ, ਹਾਂਜੀ, ਗੰਦ ਨਿਕਲ ਜਾਊਗਾ, ਆਉਣ ਜਾਣ ਵਾਸਤੇ ਲੰਘਣੇ ਨੂੰ ਵਧੀਆ ਬਣ ਜੂ।
ਲੋ ਜੀ, ਤੁਹਾਨੂੰ ਦਿਖਾਣਾ ਆ ਜਿਹੜਾ ਕੰਮ Balachaur ਦੇ ਵਿੱਚ ਚੱਲ ਰਿਹਾ। ਇਹ ਕੰਮ ਪਾਈਪ ਪਾਉਣ ਤੋਂ ਪਹਿਲਾਂ ਹਾਲਤ ਬਹੁਤ ਹੀ ਪਤਲੀ ਸੀ। ਆ ਪਤਲੀ ਤਸਵੀਰਾਂ ਕਿ ਹਾਲਤ ਬਹੁਤ ਪਤਲੀ ਸੀ, ਇੱਥੋਂ ਲੰਘਣਾ ਵੀ ਬੜਾ ਮੁਸ਼ਕਲ ਹੈ। ਪਰ ਇੱਥੇ ਹੀ ਕੰਮ ਲਈ ਪੂਰੇ ਮੁਹੱਲੇ ਵਾਸੀਆਂ ਨੇ, ਵਿਧਾਇਕਾ ਸੰਤੋਸ਼ ਕਟਾਰੀਆ, ਜਸਵਿੰਦਰ ਸਿਆਣ ਪੈ ਰਹੇ ਆ ਤੇ ਜਿਹਦੇ ਨਾਲ ਅਗਰ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੱਲ ਹੋ ਜਾਊਗੀ। ਇਹ ਇੱਕ ਬਹੁਤ ਵੱਡੀ ਸਮੱਸਿਆ ਸੀ ਜਿਹਦਾ ਹੱਲ ਕੀਤਾ ਗਿਆ। ਤੇ ਤਸਵੀਰਾਂ ਮੌਕੇ ਦੀਆਂ, ਬਹੁਤ ਸਾਰੀਆਂ ਗਲੀਆਂ, ਇਹ ਬਹੁਤ ਵੱਡੀ ਸਮੱਸਿਆ ਸੀ ਕਿ ਗੰਦੇ ਪਾਣੀ ਦੀ ਨਿਕਾਸੀ ਨਹੀਂ ਸੀ ਤੇ ਬਰਸਾਤਾਂ ਦੇ ਵਿੱਚ ਇਸ ਸੜਕ ਤੋਂ ਲੰਘ ਵੀ ਨਹੀਂ ਹੁੰਦਾ ਸੀ ਤੇ ਬੜਾ ਔਖਾ ਹੁੰਦਾ ਸੀਗਾ। ਤੇ ਇਹ ਜਿਹੜਾ ਕੰਮ ਵਿਧਾਇਕਾ ਸੰਤੋਸ਼ ਕਟਾਰੀਆ, ਕਿਉਂਕਿ ਮੁਹੱਲਾ ਵਾਸੀ ਸਾਰੇ ਉਹਨਾਂ ਦਾ ਧੰਨਵਾਦ ਕਰ ਰਹੇ ਆ ਤੇ ਨਾਲ ਹੀ ਜਸਵਿੰਦਰ ਸਿਆਣ, ਕਿਉਂਕਿ ਇਹ ਕੰਮ ਦੀ ਰੂਪਰੇਖਾ ਲੈ ਕੇ ਇਹ ਉੱਥੇ ਪਹੁੰਚੇ ਸੀਗੇ ਤੇ ਪਹੁੰਚ ਕੇ ਇਹ ਸਾਰਾ ਕੰਮ ਜਿਹੜਾ ਅੱਜ ਖਤਮ ਹੋਣ ਜਾ ਰਿਹਾ। ਆ ਗਈਆਂ, ਜਦੋਂ ਵੋਟਾਂ ਆ ਗਈਆਂ ਤਾਂ ਤੁਸੀਂ ਕੰਮ ਵੀ ਦੇਖਣੇ, ਜਿਹੜਾ ਕਰਵਾ ਰਿਹਾ ਉਹਨਾਂ ਨੂੰ ਵੀ ਦੇਖਣਾ, ਕਿਉਂਕਿ ਵੋਟ ਪਾਉਣ ਤੋਂ ਪਹਿਲਾਂ ਇਹ ਸੋਚ ਵਿਚਾਰ ਜ਼ਰੂਰੀ ਹੈ ਕਿ ਕੰਮ ਕਰਾਉਣ ਦੀ ਕਾਬਲੀਅਤ ਕਿਹੜੇ ਬੰਦੇ ਦੀ ਹੈ।